ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ। ਦੱਸ ਦਈਏ, ਕਪੂਰਥਲਾ ਜ਼ਿਲ੍ਹੇ ਵਿੱਚ ਸਾਈਬਰ ਕ੍ਰਾਈਮ ਰਾਹੀਂ ਧੋਖਾਧੜੀ ਦੇ ਵਧ ਰਹੇ ਮਾਮਲਿਆਂ ਦੇ ਮੱਦੇਨਜ਼ਰ ਸਾਈਬਰ ਠੱਗਾਂ ਨੂੰ ਨੱਥ ਪਾਉਣ ਦੇ ਲਈ ਜ਼ਿਲ੍ਹੇ ਵਿੱਚ ਸਾਈਬਰ ਕ੍ਰਾਈਮ ਥਾਣਾ ਸਥਾਪਿਤ ਕੀਤਾ ਗਿਆ। ਐਸਐਸਪੀ ਵਤਸਲਾ ਗੁਪਤਾ ਨੇ ਸਾਈਬਰ ਥਾਣੇ ਦਾ ਉਦਘਾਟਨ ਕੀਤਾ ਤੇ ਇਸ ਮੌਕੇ ਐਸਐਸਪੀ ਵਤਸਲਾ ਗੁਪਤਾ ਨੇ ਕਿਹਾ ਹੈ ਕਿ ਸਾਈਬਰ ਧੋਖਾਧੜੀ ਦਾ ਸ਼ਿਕਾਰ ਹੋਏ ਲੋਕ ਹੁਣ ਕਿਸੇ ਵੀ ਅਧਿਕਾਰੀ ਕੋਲ ਜਾਣ ਦੀ ਬਜਾਏ ਸਿੱਧੇ ਸਾਈਬਰ ਕ੍ਰਾਈਮ ਥਾਣੇ ਵਿੱਚ ਜਾ ਕੇ ਸ਼ਿਕਾਇਤ ਦਰਜ ਕਰਵਾ ਸਕਦੇ ਨੇ ਤੇ ਇਸ ਨਾਲ ਪੀੜਿਤ ਨੂੰ ਜਲਦੀ ਇਨਸਾਫ ਮਿਲੇਗਾ। ਐਸਐਸਪੀ ਨੇ ਵੀ ਦੱਸਿਆ ਹੈ ਕਿ ਸਾਈਬਰ ਠੱਗ ਹਰ ਰੋਜ਼ ਮੋਬਾਈਲ ਫੋਨਾਂ ਰਾਹੀਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਇਹ ਧੋਖਾਧੜੀ ਕਿਸੇ ਤੋਂ ਪੈਸਾ ਕਢਵਾਉਣ ਲਈ OTP ਦੀ ਮੰਗ ਕਰਕੇ ਜਾਂ ਕ੍ਰੈਡਿਟ ਕਾਰਡ ਰਾਹੀਂ ਕੀਤੀ ਜਾ ਸਕਦੀ ਹੈ ਜਾਂ ਕਿਸੇ ਦਾ ਫੋਨ ਹੈਕ ਕਰਕੇ ਉਸ ਦੀ ਮਿਹਨਤ ਦੀ ਕਮਾਈ ਟ੍ਰਾਂਸਫਰ ਕੀਤੀ ਜਾ ਸਕਦੀ ਹੈ ਤੇ ਜਲਦ ਹੀ ਮਿਲੇਗਾ ਇਨਸਾਫ। ਦੱਸ ਦਈਏ, ਐਸਐਸਪੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਧੋਖਾਧੜੀ ਤੋਂ ਬਾਅਦ ਕਿਸੇ ਵੀ ਅਧਿਕਾਰੀ ਨੂੰ ਸ਼ਿਕਾਇਤ ਕਰਨ ਦੀ ਬਜਾਏ ਜਲਦੀ ਤੋਂ ਜਲਦੀ ਸਾਈਬਰ ਕ੍ਰਾਈਮ ਥਾਣੇ ਵਿੱਚ ਦਰਖਾਸਤ ਦੇਣੀ ਚਾਹੀਦੀ ਹੈ, ਤਾਂ ਜੋ ਪੀੜਿਤ ਦੇ ਟ੍ਰਾਂਸਫਰ ਕੀਤੇ ਹੋਏ ਪੈਸੇ ਨੂੰ ਫ੍ਰੀਜ਼ ਕੀਤਾ ਜਾ ਸਕੇ ਅਤੇ ਪ੍ਰਕਿਰਿਆ ਤੋਂ ਬਾਅਦ ਉਸ ਨੂੰ ਇਹ ਰਕਮ ਜਿਹੜੀ ਹੈ ਵਾਪਸ ਮਿਲ ਸਕੇ। ਇਸ ਦੇ ਨਾਲ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਪਿਛਲੇ ਦਿਨਾਂ ਵਿੱਚ ਸਾਈਬਰ ਕ੍ਰਾਈਮ ਪੁਲਿਸ ਵੱਲੋਂ ਲੱਖਾਂ ਰੁਪਏ ਦੀ ਨਕਦੀ ਵਾਪਸ ਕੀਤੀ ਗਈ ਹੈ। ਐਸਐਸਪੀ ਨੇ ਇਹ ਵੀ ਦੱਸਿਆ ਹੈ ਕਿ ਪਹਿਲਾਂ ਜਦੋਂ ਇਸ ਸੰਬੰਧੀ ਉਹਨਾਂ ਕੋਲ ਕੋਈ ਦਰਖਾਸਤ ਆਉਂਦੀ ਸੀ ਤਾਂ ਇਸ ਨੂੰ ਮਾਰਕ ਕਰਕੇ ਸਾਈਬਰ ਕ੍ਰਾਈਮ ਨੂੰ ਭੇਜਿਆ ਜਾਂਦਾ ਸੀ ਅਤੇ ਲੰਬੀ ਜਾਂਚ ਪ੍ਰਕਿਰਿਆ ਤੋਂ ਬਾਅਦ ਪੀੜਤਾਂ ਨੂੰ ਇਨਸਾਫ ਮਿਲਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਹੁਣ ਪੁਲਿਸ ਦੀ ਸਥਾਪਨਾ ਜਿਹੜੀ ਹੈ ਉਹ ਉਸ ਦੇ ਨਾਲ ਸਟੇਸ਼ਨ ਦੇ ਨਾਲ ਪੀੜਿਤ ਨੂੰ ਜਿਹੜਾ ਹੈ ਸਾਈਬਰ ਪੁਲਿਸ ਸਟੇਸ਼ਨ ਦੇ ਨਾਲ ਪੀੜਤਾਂ ਨੂੰ ਪਹਿਲਾਂ ਨਾਲੋਂ ਜ਼ਿਆਦਾ ਰਾਹਤ ਜਿਹੜੀ ਹੈ ਉਹ ਜਲਦੀ ਹੀ ਮਿਲੇਗੀ ਤੇ ਇਨਸਾਫ ਵੀ ਜਲਦੀ ਮਿਲੇਗਾ। ਇਸ ਮੌਕੇ ਐਸਪੀਡੀ ਹੈੱਡਕੁਆਰਟਰ ਗੁਰਪ੍ਰੀਤ ਸਿੰਘ ਅਤੇ ਐਸਪੀ ਨਾਰਕੋਟਿਕਸ ਮਨਜੀਤ ਸਿੰਘ ਵੀ ਮੌਜੂਦ ਸਨ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਐਸਐਸਪੀ ਜ਼ਿਲ੍ਹਾ ਕਪੂਰਥਲਾ ਵਤਸਲਾ ਗੁਪਤਾ ਨੇ, ਆਓ ਸੁਣਦੇ ਹਾਂ।
तो ਬਸ ਪਹਿਲਾਂ ਤਾਂ ਇਹ ਬਹੁਤ ਵਧੀਆ ਗੱਲ ਹੈ ਕਿ ਪੂਰੇ ਪੰਜਾਬ ਕੇ ਸਾਰੇ ਡਿਸਟ੍ਰਿਕਟਸ ਦੇ ਵਿੱਚ ਨਾ ਸਾਈਬਰ ਪੁਲਿਸ ਸਟੇਸ਼ਨ ਕੀ ਸਥਾਪਨਾ ਕੀਤੀ ਗਈ ਹੈ। ਗਵਰਨਮੈਂਟ ਨੇ ਨੋਟੀਫਿਕੇਸ਼ਨ ਕਰਤੀ ਹੈ ਪਬਲਿਕ ਸੁਵਿਧਾ ਵਾਸਤੇ। ਤੁਸੀਂ ਅੱਜਕੱਲ ਦੇਖ ਰਹੇ ਹੋ ਕਿ ਸਭ ਤੋਂ ਜ਼ਿਆਦਾ ਫਰਾਡ ਜਿਹੜਾ ਹੁੰਦਾ ਹੈ, ਉਹ ਆਨਲਾਈਨ ਹੁੰਦਾ ਹੈ। ਉਹਦਾ ਕਾਰਨ ਇਹ ਹੈ ਕਿ ਆਪਣੇ ਬਹੁਤ ਸਾਰਾ ਕੰਜ਼ਿਊਮਰ ਜਿਹੜਾ ਹੈਗਾ, ਪਬਲਿਕ ਹੈ, ਉਹਦਾ ਕੁਝ ਇੱਕ ਪਾਰਟਿਕੂਲਰ ਏਜ ਗਰੁੱਪ ਦਾ ਬੰਦਾ ਵੀ ਹੈ ਜੋ ਮੋਬਾਈਲ ਪ੍ਰੋਪਰਲੀ ਨਹੀਂ ਚਲਾ ਪਾਉਂਦਾ। ਉਹ ਕਈ ਵਾਰੀ ਇੱਦਾਂ ਦੇ ਜਿਹੜੇ ਡਿਫਾਲਟਰ ਔਰ ਫਰਾਡੀ ਹੈ, ਇਹਨਾਂ ਦੇ ਗੱਲ ਦੇ ਵਿੱਚ ਆ ਕੇ ਨਾ OTP ਆਪਣਾ ਸ਼ੇਅਰ ਕਰ ਦਿੰਦਾ ਹੈ। ਕਈ ਵਾਰ ਸਾਡੇ ਯੰਗਸਟਰਸ ਹੈ ਜਿਹੜਾ ਸ਼ਾਰਟਕਟ ਕਰਕੇ ਨਾ ਕਿਸੇ ਚਿਟ ਫੰਡ, ਕਿਸੇ WhatsApp scheme, money doubling scheme ਦੇ ਵਿੱਚ ਪੈ ਕੇ ਨਾ ਆਪਣੇ ਪੈਸੇ ਡਬਲ ਕਰਨ ਦੇ ਝਾਂਸੇ ਦੇ ਤਹਿਤ ਨਾ ਆਪਣੇ ਪੈਸੇ ਇਨਵੈਸਟ ਕਰ ਦਿੰਦੇ ਹੈ, ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਕਈ ਵਾਰੀ ਕ੍ਰੈਡਿਟ ਕਾਰਡ ਫਰਾਡ ਹੈ, ਕੋਈ OTP fraud ਹੈ, ਲੇਕਿਨ ਹੁਣ ਨਾ ਸਾਰਾ ਕਾ ਸਾਰਾ ਪ੍ਰੋਸੈਸ ਬੜਾ ਸਟ੍ਰੀਮਲਾਈਨਡ ਹੋ ਗਿਆ ਹੈ। ਸਾਡੇ ਕਪੂਰਥਲੇ ਦੇ ਵੀ ਸਾਨੂੰ ਸਰਕਾਰ ਨੇ ਇੱਕ ਸਾਈਬਰ ਪੁਲਿਸ ਸਟੇਸ਼ਨ ਦਿੱਤਾ ਹੋਇਆ ਹੈ। ਹੁਣ ਪਬਲਿਕ ਨੂੰ ਕੋਈ ਦਫ਼ਤਰ, ਡੀਐਸਪੀ ਦਫ਼ਤਰ, ਐਸਐਸਪੀ ਦਫ਼ਤਰ ਆਉਣ ਦੀ ਲੋੜ ਨਹੀਂ ਹੈ।
ਤੁਸੀਂ ਸੀਧੇ ਸਾਈਬਰ ਪੁਲਿਸ ਸਟੇਸ਼ਨ, ਜਿਹੜਾ ਕਿ ਅਸੀਂ ਪੁਲਿਸ ਲਾਈਨ ਦੇ ਵਿੱਚ ਬਣਾਇਆ ਹੋਇਆ ਹੈ, ਤੁਸੀਂ ਆ ਸਕਦੇ ਹੋ। ਇੱਥੇ ਇੱਕ ਐਸਐਚਓ ਸਾਹਿਬ ਨਾਲ ਆਈਓ ਔਰ ਸਟਾਫ ਤੈਨਾਤ ਹੈ। ਇਹ ਤੁਹਾਡੀ ਦਰਖਾਸਤ ਸੀਧੇ ਲੈਣਗੇ ਔਰ ਉਹਦੇ ਤੇ ਜੋ ਬਣਦੀ ਕਾਰਵਾਈ ਹੈ, as per the cyber laws, IT Act, ਉਹ ਉਸ ਹਿਸਾਬ ਨਾਲ ਕਾਰਵਾਈ ਹੋਏਗੀ। ਆਲਸੋ ਪ੍ਰੋਸੈਸ ਜ਼ਿਆਦਾ ਸਟ੍ਰੀਮਲਾਈਨਡ ਹੈ। ਤੁਸੀਂ ਅੱਜਕੱਲ੍ਹ ਦੇਖ ਸਕਦੇ ਹੋ ਕਿ ਭਾਰਤ ਸਰਕਾਰ ਨੇ ਬੜਾ ਅੱਛਾ ਪ੍ਰੋਵੀਜ਼ਨ ਬਣਾਇਆ हुआ ਹੈ ਕਿ ਇਮੀਡੀਏਟਲੀ ਤੁਸੀਂ ਆਪਣਾ ਪੈਸਾ ਫਰੀਜ਼ ਕਰਾ ਸਕਦੇ ਹੋ, ਜੇਕਰ ਤੁਸੀਂ ਟਾਈਮਲੀ ਮੌਕੇ ਤੇ ਪਹੁੰਚ ਗਏ। ਹੁਣ ਤੱਕ ਥੋੜੀ ਬਹੁਤ ਪ੍ਰੋਬਲਮ ਇਹ ਵੀ ਆ ਰਹੀ थी कि जब तक ਐਸਐਸਪੀ ਦਰਖਾਸਤ ਮਾਰਕ ਕਰੇਗਾ, ਉਹ ਬੰਦੇ ਪਹੁੰਚੇਗੀ ਸੈੱਲ ਤੱਕ, ਫਿਰ कार्रवाई होगी, तब तक थोड़ा टाइम निकल जाता था, 1-2 दिन। और ਕਈ ਬਾਰੀ ਇਸੀ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਦਾ ਫਰਾਡ ਕਰ ਰਿਹਾ ਹੈ, ਉਹ ਏਟੀਐਮ ਤੋਂ ਵਿਡਰਾਲ ਕਰ ਲੈਂਦਾ ਥਾ। ਪਰ ਹੁਣ ਸਾਈਬਰ ਪੁਲਿਸ ਸਟੇਸ਼ਨ ਜਾ ਕੇ ਤੁਸੀਂ ਦਰਖਾਸਤ ਦੇ ਸਕਦੇ ਹੋ ਸਿੱਧੇ, ਤਾਂ ਤੁਹਾਡੀ ਜੋ ਕਾਰਵਾਈ ਹੋਣ ਦਾ ਟਾਈਮ ਹੈ, ਉਹ ਬਹੁਤ ਘਟ ਗਿਆ ਹੈ। ਇਮੀਡੀਏਟਲੀ ਤੁਹਾਡੇ ਪੈਸੇ ਫਰੀਜ਼ ਹੋ ਸਕਦੇ ਹੈ, ਇਮੀਡੀਏਟਲੀ ਕਾਰਵਾਈ ਬਣਦੀ ਹੈ। ਸਾਡੇ ਕੋਲ ਬੜੇ ਜੋ ਐਸਐਚਓ ਸਾਹਿਬ ਲੱਗੇ ਹੋਏ ਹੈ, ਮਨਦੀਪ ਕੌਰ, she is a very talented police officer ਔਰ ਉਸਨੇ ਪਿੱਛੇ ਵੀ ਸਾਡੇ ਬੜੇ ਸਾਰੇ ਪੈਸੇ ਫਰੀਜ਼ ਕਰਾਏ ਹੋਏ ਹੈ, ਜਿਹੜੇ ਬਾਅਦ 'ਚ ਤੁਸੀਂ ਕੋਰਟ ਕੇ ਆਰਡਰ ਰਾਹੀਂ ਵਾਪਸ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਾ ਸਕਦੇ ਹੋ। ਤਾਂ ਅਸੀਂ ਤੁਹਾਨੂੰ ਥੋੜੀ ਦੇਰ ਦੇ ਵਿੱਚ ਦਿਖਾਉਂਦੇ ਹਾਂ ਸਾਈਬਰ ਪੁਲਿਸ ਸਟੇਸ਼ਨ, ਹੈ ਨਾ?